ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਵੇਂ ਪਤਾ ਹੀ ਆ ਜਿਹੜੇ ਆਪਣੇ ਕਸਟਮਰ ਨੇ ਵੀ ਆਪਾਂ ਜਿਹੜੀ ਆਪਣੀ ਘਰ ਦੀ ਸਬਜ਼ੀ ਆ ਤੇ ਆਪਣੇ ਘਰ ਦਾ ਆਟਾ, ਦੁੱਧ, ਇਹ ਨਾ ਪ੍ਰੋਡਕਟ ਆਪਾਂ ਸਬਜ਼ੀ ਦੇ ਨਾਲ ਐਡ ਕਰੇ ਹੋਏ ਨੇ, ਤੇ ਕਸਟਮਰ ਦੀ ਡਿਮਾਂਡ ਤੇ ਇੱਕ ਪ੍ਰੋਡਕਟ ਆਪਾਂ ਹੋਰ ਐਡ ਕਰਨ ਜਾ ਰਹੇ ਹਾਂ ਜੀ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਤੁਹਾਨੂੰ ਆਪਣੇ ਪਿੱਛੇ ਵੀਡੀਓ ਦੇ ਵਿੱਚ ਮਾਤਾ ਬੈਠੇ ਦਿਖ ਰਹੇ ਹੋਣੇ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਪ੍ਰੋਡਕਟ ਦੀ ਡਿਮਾਂਡ ਕਰੀ ਆ ਜੀ। ਹਾਂਜੀ ਮਾਤਾ, ਕਿਵੇਂ ਹੋ?
ਠੀਕ ਆ ਬੇਟਾ, ਵਧੀਆ।
ਕੀ ਚੱਲਦਾ?
ਮਿਰਚਾਂ ਤੋੜਦੀਆਂ ਬੇਟਾ ਲਾਲ।
ਲਓ ਦੋਸਤੋ, ਲਾਲ ਮਿਰਚਾਂ ਲੱਗੀਆਂ ਹੋਈਆਂ ਨੇ ਆਪਣੇ, ਤੇ ਤੇ ਇਹਨਾਂ ਦਾ ਹੁਣ ਕੀ ਕਰਨਾ ਤੋੜ ਕੇ, ਇਹ ਦੱਸੋ।
ਇਹਦਾ ਬੇਟਾ ਅਚਾਰ ਪਾਵਾਂਗੇ।
ਹੂੰ।
ਜਿਹੜੇ ਆਪਣੇ ਕਸਟਮਰ ਨੇ, ਉਹਨਾਂ ਦੀ ਡਿਮਾਂਡ ਆ ਵੀ ਸਾਨੂੰ ਘਰ ਦਾ ਅਚਾਰ ਤਿਆਰ ਕਰਕੇ ਦੇਵੋ, ਘੱਟ ਮਸਾਲਿਆਂ ਵਾਲਾ, ਵਧੀਆ ਸਾਫ ਸੁਥਰਾ, ਵੀ ਜਿਵੇਂ ਨਿੰਬੂ ਹੋ ਗਿਆ, ਅੰਬ ਹੋ ਗਿਆ, ਹਰੀ ਮਿਰਚ, ਲਾਲ ਮਿਰਚ, ਇਹਦਾ ਅਚਾਰ ਮੰਗਦੇ ਨੇ।
ਹੂੰ। ਹੂੰ। ਠੀਕ ਹੈ।
ਆਪਾਂ ਹੁਣ ਇਹਦੀ ਤੜਾਈ ਕਰਕੇ, ਧੋ ਕੇ ਇਹਦਾ ਅਚਾਰ ਬਣਾ ਦਾਂਗੇ।
ਤੇ ਹਾਂਜੀ ਦੋਸਤੋ, ਕਸਟਮਰ ਡਿਮਾਂਡ ਕਰਦੇ ਆ ਵੀ ਘੱਟ ਮਸਾਲੇ ਵਾਲਾ ਅਚਾਰ, ਤੇ ਇਸੇ ਕਰਕੇ ਦੋਸਤੋ ਆਪਾਂ ਨਾਲ ਐਡ ਕਰਿਆ ਇਹ ਆਪਣੀਆਂ ਘਰ ਦੀਆਂ ਮਿਰਚਾਂ ਨੇਗੀਆਂ। ਤੇ ਜਿਸ ਕਿਸੇ ਨੂੰ ਹਰੀ ਮਿਰਚ ਦਾ ਅਚਾਰ ਚਾਹੀਦਾ ਜਾਂ ਲਾਲ ਮਿਰਚ ਦਾ, ਹਨਾ ਮਾਤਾ? ਵੀ ਘੱਟ ਮਸਾਲੇ ਵਿੱਚ ਤਿਆਰ ਕਰਿਆ ਹੋਇਆ ਵਧੀਆ ਆਪਣੇ ਜਾਣੀ ਘਰ ਦਾ ਸਰ੍ਹੋਂ ਦਾ ਤੇਲ, ਹਨਾ?
ਹਾਂ ਹਾਂ, ਸਰ੍ਹੋਂ ਦਾ ਤੇਲ, ਹਾਂ, ਘਰ ਦਾ ਜਿਹਾ।
ਹੂੰ। ਹਾਂ, ਵਧੀਆ ਜਾਣੀ ਸਾਫ ਸੁਥਰੇ ਤਰੀਕੇ ਨਾਲ ਬਣਾ ਕੇ ਦਿਆ ਕਰਾਂਗੇ ਦੋਸਤੋ।
ਹਾਂ, ਜਾਣੀ ਪਾ ਅਚਾਰ ਬਣਾਉਣ ਵੇਲੇ ਵੀ ਵੀਡੀਓ ਤਿਆਰ ਕਰਨੀ ਆਪਾਂ।
ਜਾਣੀ ਹਾਂਜੀ ਹਾਂ, ਬਣਾ ਕੇ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਪਾਵਾਂਗੇ। ਤੇ ਬਾਕੀ ਜਿਸ ਵੀ ਕਿਸੇ ਕਸਟਮਰ ਨੇ ਅਚਾਰ ਦਾ ਟੇਸਟ ਵੀ ਕਰਨਾ, ਸੈਂਪਲ ਵੀ ਉਹਨੂੰ ਅਸੀਂ ਦੇ ਕੇ ਜਾਵਾਂਗੇ, ਹਨਾ?
ਹਾਂ
ਤੇ ਫੇਰ ਹੀ ਪਤਾ ਲੱਗੂਗਾ ਵੀ ਅਚਾਰ ਦਾ ਵਾਕਈ ਟੇਸਟ ਦਾ ਫਰਕ ਆ। ਤੇ ਦੋਸਤੋ, ਇਸ ਕਰਕੇ ਆਪਾਂ ਵੀਡੀਓ ਬਣਾਈ ਸੀ ਵੀ ਆਪਾਂ ਅਚਾਰ ਨਾਲ ਐਡ ਕਰ ਰਹੇ ਹਾਂਗੇ। ਜੋ ਜੋ ਵੀ ਜਿਹੜੇ ਸੀਜ਼ਨ ਵਿੱਚ ਅਚਾਰ ਦੀ ਡਿਮਾਂਡ ਹੋਇਆ ਕਰੂ, ਉਸ ਹਿਸਾਬ ਨਾਲ ਅਸੀਂ ਅਚਾਰ ਪਾ ਕੇ ਦੇ ਦਿਆ ਕਰਾਂਗੇ। ਬਾਕੀ ਦੋਸਤੋ, ਜੇ ਕਿਸੇ ਕਸਟਮਰ ਨੂੰ ਹਨਾ ਅਚਾਰ ਦੀ ਲੋੜ ਆ ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਘਰ ਦਾ ਬਣਿਆ ਹੋਇਆ ਅਚਾਰ ਬਣਾ ਕੇ ਦਿਆ ਕਰਾਂਗੇ, ਹਨਾ? ਜਾਣੀ ਵਧੀਆ ਪੂਰਾ ਸੌ ਪਰਸੈਂਟ ਕੁਆਲਿਟੀ ਹੋਊਗੀ, ਕੋਈ ਉਹਦੇ ਵਿੱਚ ਇੱਦਾਂ ਨਹੀਂ ਗਾ ਵੀ ਮਸਾਲੇ ਪਾ ਪਾ ਕੇ ਇਕੱਲਾ ਮਸਾਲਿਆਂ ਦਾ ਹੀ ਟੇਸਟ ਆਊਗਾ, ਹਨਾ ਮਾਤਾ?
ਹਾਂ ਹਾਂ ਬੇਟਾ, ਜਾਣੀ ਹਿਸਾਬ ਨਾਲ ਮਸਾਲੇ ਵੀ ਪੈਣਗੇ, ਜਿਵੇਂ ਰਾਈ ਹੋ ਗਈ, ਸੌਂਫ ਹੋ ਗਈ, ਮੇਥੀ ਹੋ ਗਈ, ਹਿਸਾਬ ਦਾ।
ਤੇ ਹਾਂ, ਜਾਣੀ ਇਹ ਨਹੀਂ ਵੀ ਵੀ ਅੰਦਰ ਮੱਚੀ ਜਾਊਗਾ, ਹਨਾ, ਤੇਜ਼ਾਬ ਬਣੀ ਜਾਊਗਾ।
ਹਾਂ, ਨਾ ਨਾ ਨਾ, ਤੇਜ਼ੀ ਚ।
ਹਾਂ। ਤੇ ਲਓ ਵੀ ਦੋਸਤੋ, ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ ਜੀ। ਇੱਕ ਪ੍ਰੋਡਕਟ ਆਪਾਂ ਹੋਰ ਨਾਲ ਐਡ ਕਰ ਲਿਆ ਅਚਾਰ ਦਾ ਦੋਸਤੋ। ਧੰਨਵਾਦ ਜੀ।